ਸਿੰਘ ਸ਼ਹੀਦ ਬਾਬਾ ਜੀ ਦਾ ਜੈ, ਸਿੰਘ ਸ਼ਹੀਦ ਬਾਬਾ ਜੀ ਦਾ ਜੈ।
ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨਾਂ ਸਦਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੁਮਾਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਮਿਤੀ 2 ਅਤੇ 3 ਦਸੰਬਰ 2024 ਨੂੰ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਥ ਦੇ ਪ੍ਰਸਿੱਧ ਕੀਰਤਨੀਏ ਢਾਡੀ ਅਤੇ ਕਥਾਵਾਚਕ ਗਿਆਨੀ ਰਘਬੀਰ ਸਿੰਘ ਜੀ, ਭਾਈ ਪਿੰਦਰਪਾਲ ਸਿੰਘ ਜੀ, ਭਾਈ ਜਗਤਾਰ ਸਿੰਘ ਜੀ, ਭਾਈ ਸਰਬਜੀਤ ਸਿੰਘ ਜੀ, ਮੀਰੀ ਪੀਰੀ ਜੱਥਾ, ਭਾਈ ਲਖਵਿੰਦਰ ਸਿੰਘ ਜੀ, ਬਾਬਾ ਬੰਤਾ ਸਿੰਘ ਜੀ, ਭਾਈ ਕਰਨੈਲ ਸਿੰਘ ਜੀ ਹਰਜਸ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਤੇ ਮਿਤੀ 2 ਦਸੰਬਰ ਨੂੰ ਗੁਰਬਾਣੀ ਕੰਠ ਅਤੇ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਹਨ। ਮਿਤੀ 3 ਦਸੰਬਰ ਨੂੰ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਵੱਧ ਚੜ੍ਹ ਕੇ ਹਾਜ਼ਰੀਆਂ ਭਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
100% ਸੱਚੀ ਗੱਲ ਦੱਸ ਰਹੇ ਹਾਂ। ਤੁਸੀਂ ਆਸਟ੍ਰੇਲੀਆ ਜਾਣਾ ਹੈ, ਤੁਹਾਡੇ 5.5 ਬੈਂਡ ਨੇ, ਪਲੱਸ 2 ਪਾਸ ਹੋ, ਜਾ ਸਕਦੇ ਹੋ। ਤੁਹਾਡੇ 6 ਬੈਂਡ ਨੇ, ਪਲੱਸ 2 ਪਾਸ ਹੋ, ਗ੍ਰੈਜੂਏਸ਼ਨ ਕੀਤੀ ਹੈ, ਡਿਪਲੋਮਾ ਕੀਤਾ, ਤੁਸੀਂ ਜਾ ਸਕਦੇ ਹੋ। ਤੁਸੀਂ ਡਿਪਲੋਮੇ ਦੇ ਵਿੱਚ ਵੀ ਵੀਜ਼ਾ ਹਾਸਲ ਕਰ ਸਕਦੇ ਹੋ, ਡਿਗਰੀ ਦੇ ਵਿੱਚ ਵੀ ਕਰ ਸਕਦੇ ਹੋ। ਤੁਸੀਂ ਨਵੇਂ ਫੰਡਾਂ ਦੇ ਨਾਲ ਵੀ ਵੀਜ਼ਾ ਲੈ ਸਕਦੇ ਹੋ, ਗੈਪ ਦੇ ਨਾਲ ਵੀ ਲੈ ਸਕਦੇ ਹੋ। ਤੁਸੀਂ ਡਿਪਲੋਮੇ 'ਚ 2 ਸਾਲ ਦਾ ਵੀਜ਼ਾ ਲਓਗੇ, ਡਿਗਰੀ 'ਚ 3 ਸਾਲ ਦਾ ਲਓਗੇ। ਵੀਜ਼ਾ ਦੋਨਾਂ ਦੇ ਵਿੱਚ ਲੱਗਦਾ ਹੈ। ਤੁਸੀਂ ਪਹਿਲਾਂ ਸਾਡੇ ਵੀਜ਼ੇ ਦੇਖੋ, ਪੇਰੈਂਟਸ ਨਾਲ ਗੱਲ ਕਰ ਲਓ, ਬੱਚੇ ਨਾਲ ਗੱਲ ਕਰ ਲਓ, ਤਸੱਲੀ ਕਰੋ ਆਪਣੀ, ਫਿਰ ਸਾਡੇ ਕੋਲੇ ਆਓ। ਗੈਪ ਦੇ ਨਾਲ, 2-3 ਸਾਲ ਦੇ ਗੈਪ ਦੇ ਨਾਲ, ਨਵੇਂ ਫੰਡਾਂ ਦੇ ਨਾਲ ਜੇ ਤੁਸੀਂ ਪੈਕੇਜ ਕਰਨਾ ਜਾਂ ਸਟੈਪ ਬਾਏ ਸਟੈਪ ਕਰਨਾ, ਤਾਂ ਜੱਪ ਸਟੱਡੀ ਦੇ ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਵੀ ਸਕਦੇ ਹੋ ਤੇ ਅਪਲਾਈ ਵੀ ਕਰ ਸਕਦੇ ਹੋ। ਵੀਜ਼ਾ ਲੱਗੇਗਾ ਔਰ ਲੱਗ ਰਹੇ ਨੇ। ਸਤਿ ਸ਼੍ਰੀ ਅਕਾਲ।